ਹਲਕਾ ਭੋਆ ਦੇ ਬਮਿਆਲ ਵਿਖੇ ਸਕੂਲ ਆਫ ਐਮੀਨੈਂਸ ਦਾ ਨੀਂਹ ਪੱਥਰ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂ ਚੱਕ ਨੇ ਰੱਖਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ 1 ਵਜੇ ਦੇ ਕਰੀਬ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂ ਚੱਕ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਸਿੱਖਿਆ ਨੂੰ ਲੈ ਕੇ ਕਾਫੀ ਗੰਭੀਰ ਹੈ ਅਤੇ ਆਮ ਆਦਮੀ ਪਾਰਟੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਪ੍ਰਾਈਵੇਟ ਸਕੂਲਾਂ ਤੋਂ ਵੱਧ ਸੁਵਿਧਾਵਾਂ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਮਿਲ ਸਕੇ, ਜਿਸ ਦੇ ਚਲਦਿਆਂ ਸਕੂਲ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਸਕੂਲ ਆਫ ਐਮੀਨੈਂਸ ਦੇ ਅਧੀਨ ਲਗਾਤਾਰ ਸਰਕਾਰੀ ਸਕੂਲਾਂ ਦੀਆਂ ਨੁਹਾਰਾਂ ਬਦਲੀਆਂ ਜਾ ਰਹੀਆਂ ਹਨ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਇੱਕ ਵਾਰ ਮੈਂ ਫਿਰ ਆਪਣੇ ਬਹੁਤ ਹੀ ਪਿਆਰਾ ਤੇ ਵੱਡਾ ਪਿੰਡ ਮੇਰੀ ਵਿਧਾਨ ਸਭਾ ਦਾ ਬਮਿਆਲ ਚ ਆਇਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਹਲਕੇ ਦੇ ਵੱਖ-ਵੱਖ ਵਿਕਾਸ ਕਾਰਜਾਂ ਲਈ ਉਹ ਖੁੱਲ੍ਹੇ ਮਨ ਨਾਲ ਪੈਸਾ ਦੇ ਰਹੀ ਹੈ ਸਰਕਾਰ। ਸੋ ਸਿੱਖਿਆ ਕ੍ਰਾਂਤੀ ਦੇ ਤਹਿਤ ਮੇਰੇ ਹਲਕੇ ਦੇ ਅੰਦਰ ਕਰੋੜਾਂ ਰੁਪਈਏ ਜਿਹੜੇ ਆ ਉਹ ਸਕੂਲਾਂ ਦੇ ਡਿਵੈਲਪਮੈਂਟ ਲਈ ਆਏ ਆ। ਔਰ ਅੱਜ ਮੈਨੂੰ ਖੁਸ਼ੀ ਹੈ ਕਿ ਅੱਜ ਬਮਿਆਲ ਦੇ ਅੰਦਰ ਸਕੂਲ ਆਫ ਹੈਪੀਨੈਸ ਦੀ ਕੜੀ ਵਜੋਂ ਇੱਕ ਨਵੀਂ ਬਿਲਡਿੰਗ ਦਾ ਜਿਹੜਾ ਨੀਂਹ ਪੱਥਰ ਰੱਖਿਆ। ਇਹ ਬਿਲਡਿੰਗ ਜਿਹੜੀ ਆ 80 ਲੱਖ ਰੁਪਏ ਦੀ ਲਾਗਤ ਨਾਲ ਬਣਨੀ ਹੈ ਔਰ ਇਹਦੇ ਅੰਦਰ ਚਾਰ ਕਮਰੇ ਬਣਨੇ ਆ, ਬੱਚਿਆਂ ਲਈ ਵਾਸ਼ਰੂਮ ਬਣਨੇ ਆ ਔਰ ਜਿਹਦੇ ਵਿੱਚ ਇੱਕ ਲੈਬ ਵੀ ਹੋਣੀ ਆ। ਸੋ ਵਧੀਆ ਇੱਕ ਵਿੱਦਿਅਕ ਮਾਹੌਲ, ਵਿੱਦਿਅਕ ਮਾਹੌਲ ਦੇ ਅੰਦਰ ਜਿਹੜੀਆਂ ਸਾਰੀਆਂ ਚੀਜ਼ਾਂ ਆਉਂਦੀਆਂ, ਜਿਹਦੇ ਵਿੱਚ ਗਰਾਊਂਡ ਵੀ ਆਉਂਦੇ ਆ, ਜਿਹਦੇ ਵਿੱਚ ਅਕੈਡਮਿਕ ਪ੍ਰਬੰਧ ਵੀ ਆਉਂਦੇ ਆ, ਜਿਹਦੇ ਵਿੱਚ ਸਟਰਕਚਰ ਦਾ ਆਉਂਦਾ। ਸੋ ਮੈਨੂੰ ਖੁਸ਼ੀ ਹੈ ਕਿ ਬਮਿਆਲ ਦੇ ਪ੍ਰਾਇਮਰੀ ਸਕੂਲ ਦੇ ਲਈ 80 ਲੱਖ ਰੁਪਈਆ ਅੱਜ ਜਿਹੜਾ ਸਰਕਾਰ ਵੱਲੋਂ ਆਇਆ, ਉਹਦੇ ਤਹਿਤ ਜਿਹੜਾ ਇੱਥੇ ਬਿਲਡਿੰਗ ਬਣਨੀ, ਉਹਦਾ ਨੀਂਹ ਪੱਥਰ ਰੱਖਿਆ। ਸੋ ਮੇਰੇ ਵੱਲੋਂ ਸਾਰੇ ਸਕੂਲ ਦੇ ਬੱਚਿਆਂ ਨੂੰ, ਸਕੂਲ ਦੇ ਅਧਿਆਪਕ ਸਾਹਿਬਾਨਾਂ ਨੂੰ ਤੇ ਪਿੰਡ ਵਾਸੀਆਂ ਨੂੰ, ਔਰ ਅੱਜ ਮੇਰੇ ਨਾਲ ਮੈਡਮ ਡੀਓ ਪਰਮਜੀਤ ਕੌਰ ਜੀ ਔਰ, ਸੌਰੀ, ਕਮਲਜੀਤ ਕੌਰ ਜੀ ਔਰ ਡੀਓ ਡਿਪਟੀ ਦੁਰਯੋਧਨ ਜੀ, ਪਿੰਡ ਦੇ ਸਰਪੰਚ, ਸਾਰੀ ਪੰਚਾਇਤ ਤੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ ਦੇ ਵਿੱਚ ਇਹਦਾ ਕਾਰਜ ਸ਼ੁਰੂ ਕਰਾਇਆ। ਸੋ ਮੇਰੇ ਵੱਲੋਂ ਸਮੁੱਚੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ।